ਕੀ ਇਨਫੋਰਮੇਸ਼ਨ ਆਈ ਸੀ ਸਾਡੇ ਰਿਟਾਇਰਡ ਆਈਜੀ ਸ਼੍ਰੀ ਅਮਰ ਸਿੰਘ ਚਾਹਲ ਦੇ ਦੋਸਤਾਂ ਦੇ ਥਰੂ ਕਿ ਉਹਨਾਂ ਨੇ ਕੁਝ ਉਹਨਾਂ ਨੇ ਇਹੋ ਜਿਹਾ ਉਹਨਾਂ ਨਾਲ ਡਾਕੂਮੈਂਟ ਸ਼ੇਅਰ ਕੀਤੇ ਨੇ ਜਾਂ ਇੱਕ ਨੋਟ ਸ਼ੇਅਰ ਕੀਤਾ ਤੇ ਕਿ ਉਹ ਸੂਇਸਾਈਡ ਕਮਿਟ ਕਰ ਸਕਦੇ ਨੇ ਜਿਵੇਂ ਇਨਫੋਰਮੇਸ਼ਨ ਆਈ ਨਾਲ ਦੀ ਨਾਲ ਕਨਸਰਨਡ ਐਸਐਚਓ ਕਨਸਰਨਡ ਡੀਐਸਪੀ ਸਾਹਿਬ ਤੇ ਮੈਂ ਖੋਦ ਇਥੇ ਫਟਾਫਟ ਘਰ ਪਹੁੰਚੇ ਘਰ ਪਹੁੰਚ ਕੇ ਉਹਨਾਂ ਨੂੰ ਉਥੋਂ ਜਿਹੜਾ ਇੰਜਰਡ ਹਾਲਾਤ ਚ ਦੇਖਿਆ ਔਰ ਦੇਖ ਕੇ ਉਹਨਾਂ ਨਾਲ ਦੀ ਨਾਲ ਪਾਰਕ ਹਸਪੀਟਲ ਚ ਇਥੇ ਲੈ ਆਏ ਆ ਤਾਂ ਉਹ ਜੋ ਮੌਕਾ ਵਾਰਦਾਤ ਉੱਤੇ ਨੋਟ ਸੀਗੇ ਉਹ ਅਸੀਂ ਬਰામਤ ਕਰ ਲਏ ਨੇ ਔਰ ਇਹਦੇ ਵਿੱਚ ਦੱਸਣ ਵਾਲੀ ਗੱਲ ਹੈ ਵੀ ਉਹ ਕ੍ਰਿਟੀਕਲ ਨੇ ਹੁਣ ਉਹਨਾਂ ਦਾ ਸਿਟੀ ਸਕੈਨ ਔਰ ਬਾਕੀ ਇੱਥੇ ਚੱਲ ਰਿਹਾ ਔਰ ਔਰ ਜਿਹੜੀ ਬਾਕੀ ਚੀਜ਼ ਆ ਉਹ ਜਿਹੜੇ ਦੌਰਾਨੇ ਤਫ਼ਤੀਸ਼ ਆ ਬਾਕੀ ਸਾਰੀਆਂ ਚੀਜ਼ਾਂ ਉਹ ਦੇਖੇ ਜਾਣਗੀਆਂ ਸਰ ਕੀ ਮਾਮਲਾ ਕਿਸ ਤਰ੍ਹਾਂ ਲੱਗਦਾ ਡਿਜੀਟਲ ਰੈਸਟੋਰ ਲੱਗਦਾ ਜੀ ਜਿਹੜੀ ਲੈਂਡ ਦੇਣ ਦੀ ਗੱਲ ਸਾਹਮਣੇ ਆਈ ਹੈ ਸਰ ਮੈਂ ਹਾਲੇ ਬਹੁਤ ਜਲਦੀ ਹੋਏਗੀ ਇਸ ਬਾਰੇ ਕੁਝ ਕਹਿਣਾ ਕਿਉਂਕਿ ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦੀ ਜਿਹੜੀ ਮੋਡਲ ਜਿਹੜੀ ਜਾਨ ਬਚਾਉਣਾ ਸਾਡੇ ਜ਼ਿਆਦਾ ਰਿਸਪੌਂਸਿਬਿਲਟੀ ਅਸੀਂ ਉਹ ਨਿਭਾ ਰਹੇ ਆਂ ਤੇ ਪਰਿਵਾਰ ਦੇ ਨਾਲ ਅਸੀਂ ਖੜੇ ਆ ਉਹਨਾਂ ਨੂੰ ਸਾਰਾ ਟ੍ਰੀਟਮੈਂਟਸ ਔਰ ਬਾਕੀ ਚੀਜ਼ਾਂ ਮੁਹੱਈਆ ਕੀਤੀਆਂ ਜਾ ਰਹੀਆਂ ਨੇ ਤੇ ਉਹ ਕ੍ਰਿਟੀਕਲ ਨੇ ਬਟ ਹੀ ਸਰਵਾਈਵਿੰਗ ਪਹਿਲਾਂ ਬੋਲ ਵੀ ਰਹੇ ਸੀਗੇ ਤੇ ਹੁਣ ਉਹਨਾਂ ਦਾ ਸਾਰਾ ਇਲਾਜ ਚੱਲ ਰਿਹਾ ਹੈ ਸਿਟੀ ਸਕੈਨ ਤੋਂ ਬਾਅਦ ਫਿਰ ਬਾਕੀ ਫਰਦਰ ਅੱਗੇ ਕਿਹੜੀ ਆਪਣਾ ਹੋਏਗਾ ਕਿ ਕੋਪਰੇਟ ਕਰਨਾ ਹੈ ਜਾਂ ਕੀ ਕਰਨਾ ਹੈ ਉਹ ਸਾਰਾ ਡਿਸਾਈਡ ਕੀਤਾ ਜਾ ਰਿਹਾ ਹੈ ਸੂਸਾਈਡ ਲੇਟਰ ਵੀ ਆਇਆ ਜੀ ਸੂਸਾਈਡ ਲੇਟਰ ਦੇ ਵਿੱਚ ਕੀ ਕੁਝ ਹੈ ਮੈਂ ਬਿਲਕੁਲ ਦੱਸਿਆ ਤੁਹਾਨੂੰ ਜੀ ਉੱਥੋਂ ਮੌਕੇ ਤੇ ਇੱਕ ਸੂਸਾਈਡ ਲੇ ਔਰ ਸੋਸਾਇਟੀ ਲੈਟਰ ਦੇ ਮੁਤਾਬਕ ਔਰ ਸਾਰਾ ਜਿਹੜਾ ਕ੍ਰਾਈਮ ਸੀਨ ਹੋਇਆ ਉਥੇ ਉਹਦੇ ਮੁਤਾਬਕ ਇਹਦਾ ਪ੍ਰੋਪਰ ਐਫ ਆਈ ਆਰ ਦੇ ਕੇ ਇਨਵੈਸਟੀਗੇਸ਼ਨ ਕੀਤੀ ਜਾਊਗੀ ਬਿਲਕੁਲ ਸਰ ਕਿਹੜੀ ਕੋਈ ਇਹਨਾਂ ਦੀ ਆਪਣੀ ਕੋ ਜੀ ਸਰ ਇਹ ਸਾਰੀਆਂ ਚੀਜ਼ਾਂ ਪਾਰਟ ਆਫ ਇਨਵੈਸਟੀਗੇਸ਼ਨ ਨੇ ਮੈਂ ਇਸ 스테ਟ ਡਿਸਕਲੋਸ ਨਹੀਂ ਕਰ ਸਕਦਾ ਬਟ ਇਹ ਸਾਰੀਆਂ ਚੀਜ਼ਾਂ ਨੂੰ ਪ੍ਰੋਪਰ ਇਨਵੈਸਟੀਗੇਟ ਕਰਕੇ ਤੁਹਾਨੂੰ ਦੁਬਾਰਾ ਜੂਰ ਦੱਸਿਆ ਜਾਊਗਾ ਸਰ ਮੈਂ ਦੱਸਿਆ ਨਾਜ਼ੁਕ ਨੇ ਉਹਨਾਂ ਦੀ ਸਿਟੀ ਸਕਿਨ ਹੋ ਰਹੀ ਹੈ ਔਰ ਡਾਕਟਰਸ ਦੀ ਟੀਮ ਲੱਗੀ ਹੋਈ ਹੈ ਔਰ ਜਿਵੇਂ ਸਿਟੀ ਸਕੈਨ ਹੋ ਕੇ ਕਲੀਅਰ ਹੋ ਜਾਊਗਾ ਫਿਰ ਪਤਾ ਲੱਗ ਜਾਏਗਾ ਵੀ ਇੰਜਰੀ ਕਿਸ ਲੈਵਲ ਦੀ ਹੈ ਔਰ ਉਸ ਮੁਤਾਬਕ ਫਿਰ ਅੱਗੇ ਜਿਹੜਾ ਆਪਰੇਟ ਹੋਣਾ ਉਹ ਕੀਤਾ ਜਾਏਗਾ ਜੀ ਇਕੱਲੇ ਸੀ ਕਰ ਉਸਨ ਦੀ ਜੀ ਇਕੱਲੇ ਕਰ ਸੀ ਇਕੱਲੇ ਸੀ ਸਰ ਇਹਨਾਂ ਦੇ ਬੱਚੇ ਵਰਕ ਫਰੋਮ ਹੋਮ ਕਰਦੇ ਨੇ ਉਹਨਾਂ ਦਾ ਵੱਖਰਾ ਆਫਿਸ ਬਣਿਆ ਉੱਥੇ ਸੀਗੇ ਇਹ ਆਪ ਉੱਥੇ ਘਰ ਕਰ ਇਕੱਲੇ ਸੀਗੇ ਜੀ ਸਰ ਆ 26 ਏਕੜ ਹੈ ਜੀ ਅਰਬਨ ਸਟੇਟ ਚ ਤੇ ਉੱਥੇ ਇਹਨਾਂ ਦੀ ਕੋਠੀ ਹੈ ਜੀ ਸਰ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਇੱਕ ਵਾਰੀ ਡਾਕਟਰਸ ਕਨਫਰਮ ਇਟਸ ਇਟ ਵਿਲ ਬੀ ਰਸ਼ ਜੇ ਮੈਂ ਕੁਝ ਕਵਾਂਗਾ ਪਹਿਲਾਂ ਪਹਿਲਾਂ ਡਾਕਟਰਸ ਤੋਂ ਪੂਰੀ ਕਰਕੇ ਗੱਲ ਕਿਉਂਕਿ ਅਸੀਂ ਉਹਨਾਂ ਦੇ ਕੰਮ 'ਚ ਬਿਲਕੁਲ ਇੰਟਰਫੇਅਰ ਨਹੀਂ ਕਰ ਰਹੇ ਡਾਕਟਰਾਂ ਦੇ ਉਦੋਂ ਬਾਅਦ ਜਿਵੇਂ ਸਾਨੂੰ ਦੱਸਣਗੇ ਸਾਰਾ ਫਿਰ ਅਸੀਂ ਤੁਹਾਨੂੰ ਬਰੀਫ ਕਰ ਦਾਂਗੇ ਜੀ ਨਹੀਂ ਪਰਿਵਾਰ ਤਾਂ ਸਦਮੇ 'ਚ ਹੈ ਜੀ ਬਹੁਤ ਪਰਿਵਾਰ ਸਦਮੇ 'ਚ ਹੈ ਸਾਰੀ ਸਾਡੀ ਪੁਲਿਸ ਫੋਰਸ ਸਾਡੇ ਰਿਟਾਇਰਡ ਅਫਸਰ ਨੇ ਅਸੀਂ ਸਦਮੇ 'ਚ ਹਾਂ ਇਸ ਕਰਕੇ ਸਭ ਤੋਂ ਪਹਿਲਾਂ ਅਸੀਂ ਉਹਨਾਂ ਦੇ ਜਾਨ ਬਚਾਉਣ ਦੇ ਜਿਹੜੇ ਨੇ ਉਹ ਜਿਹੜੇ ਮૈયਜ਼ ਲੈ ਰਹੇ ਆ ਜੀ